ਜੇ ਤੁਸੀਂ ਸਾਡੀ ਫਰਿਆਦ ਸੁਣ ਲਈ, ਅਸੀਂ ਸੋਚਿਆ ਕਿ ਸਾਡੀ ਰੱਬ ਨੇ ਫਰਿਆਦ ਸੁਣ ਲਈ। ਇੱਕ ਵਾਰ, ਇੱਕ ਵਾਰ ਆਸ਼ੀਰਵਾਦ ਦੇ ਦਿਓ, 5 ਸਾਲ ਆਰਾਮ ਦੀ ਨੀਂਦ ਸੋਵੋਗੇ। ਕਿਸੇ ਨਲਾਇਕ ਬੰਦੇ ਦਾ ਝੰਡਾ ਤੇ ਡੰਡਾ ਚੁੱਕਣ ਤੋਂ ਚੰਗਾ ਪੜ੍ਹੇ ਲਿਖੇ ਇਨਸਾਨ ਦਾ ਸਾਥ ਦਈਏ। ਸਾਡੇ ਪਰਿਵਾਰ ਵਿੱਚ ਇੱਕ ਵੀ ਜੀ ਪੜ੍ਹ ਜਾਵੇ ਤੇ ਪਰਿਵਾਰ ਦੀ ਨੁਹਾਰ ਬਦਲ ਜਾਂਦੀ ਹੈ। ਅਸੀਂ ਆਪਣੇ ਪਰਿਵਾਰ ਦੇ ਵਿੱਚੋਂ ਇਸ ਵਾਰਡ ਨੂੰ ਬੇਟੀ ਦਿੱਤੀ ਹੈ। ਇਸ ਬੇਟੀ ਦੇ ਸਿਰ ਤੇ ਹੱਥ ਰੱਖੋ, 5 ਸਾਲ ਤੁਸੀਂ ਆਰਾਮ ਦੀ ਨੀਂਦ ਸੋਵੋਗੇ। ਇਹੋ ਜਿਹੇ ਬੰਦੇ ਨੂੰ ਵੋਟ ਨਹੀਂ ਕਰਨੀ ਜਿਸ ਬੰਦੇ ਨੂੰ ਇਹ ਨਹੀਂ ਪਤਾ ਕਿ 5 ਸਾਲ ਜਿਹੜੇ ਲੋਕਾਂ ਨੇ ਮੇਰੇ ਪਿੱਛੇ ਧੱਕੇ ਖਾਧੇ ਆ, ਲੋਕਾਂ ਨਾਲ ਲੜਾਈ ਝਗੜੇ ਕੀਤੇ ਆ, ਉਹਨਾਂ ਦੀ ਚਿੰਤਾ ਨਹੀਂ ਕਰਦੇ। ਜਿੱਧਰੋਂ ਲੱਖ ਰੁਪਇਆ ਮਿਲ ਗਿਆ, ਉੱਧਰ ਲੱਭਦੇ ਤੁਰ ਪੈਂਦੇ ਆ। ਸ਼ਰਾਬ ਦੀ ਬੋਤਲ ਸਾਡੇ ਜ਼ਮੀਰ ਤੇ ਭਾਰੀ ਪੈ ਜਾਂਦੀ ਹੈ ਕਿ ਸਾਨੂੰ ਇਹ ਨਹੀਂ ਦਿਖਦਾ ਕਿ ਇੱਕ ਪੜ੍ਹਿਆ ਲਿਖਿਆ ਇਨਸਾਨ ਕਿੱਥੇ ਖੜਾ ਤੇ ਦੂਜਾ ਕਿੱਥੇ ਖੜਾ। ਇਸ ਕਰਕੇ ਚੰਗੇ ਇਨਸਾਨ ਨੂੰ ਵੋਟ ਕਰਿਓ। 21 ਤਰੀਕ ਨੂੰ 2 ਨੰਬਰ ਵਾਲਾ ਬਟਨ ਦੱਬਣਾ। ਆਪਣੀ ਵਾਰਡ ਨੂੰ ਆਪਣਾ ਪਰਿਵਾਰ ਸਮਝੋ। ਡੋਰ ਟੂ ਡੋਰ ਕੀਤਾ, ਸੀਵਰੇਜ ਦੀ ਇੰਨੀ ਜ਼ਿਆਦਾ ਪ੍ਰੋਬਲਮ ਹੈ, ਤੁਸੀਂ ਜਾਣਕਾਰ ਨਹੀਂ ਜੇ। ਤੁਹਾਡੀ ਵਾਰਡ 10 ਸਾਲ ਪਿੱਛੇ ਚਲੀ ਗਈ ਹੈ। 10-10 ਬੰਦੇ, 15-15 ਬੰਦੇ ਇਸ ਮੌਜੂਦਾ ਕੌਂਸਲਰ ਦੇ ਘਰ ਜਾਂਦੇ ਨੇ, ਬੰਦੇ ਦੇ ਕੰਮਾਂ ਕਾਰਾਂ ਨੂੰ ਚਲੇ ਜਾਂਦੇ ਨੇ। ਉਹਨਾਂ ਜਨਾਨੀਆਂ ਨੂੰ ਪੁੱਛੋ ਜਿਹੜੀਆਂ ਵਿਚਾਰੀਆਂ ਗੰਦਗੀ 'ਚ ਰਹਿੰਦੀਆਂ ਨੇ, ਸੀਵਰੇਜ ਬਲੌਕ ਨੇ, ਗੰਦਾ ਪਾਣੀ ਪੀਣ ਤੇ ਮਜਬੂਰ ਹੋਏ ਪਏ ਨੇ ਬੱਚੇ। ਕੀ ਅਸੀਂ ਸਮਝਦਾਰ ਨਹੀਂ ਬਣ ਸਕਦੇ? ਅਸੀਂ ਤੁਹਾਡੇ ਕੋਲ ਕੀ ਮੰਗ ਰਹੇ ਹਾਂ? ਇੱਕ ਪੜ੍ਹੇ ਲਿਖੇ ਕੈਂਡੀਡੇਟ ਨੂੰ ਵੋਟ।
ਇੰਡੀਆ ਨੈਸ਼ਨਲ ਕਾਂਗਰਸ।
ਇਹਨਾਂ ਨੂੰ ਫੜਾ ਦਿਓ।
ਜੀ, ਮੇਰਾ ਨਾਮ ਐਡਵੋਕੇਟ ਸਾਰਿਕਾ ਸ਼ਰਮਾ ਤੇ ਮੈਂ ਵਾਰਡ ਨੰਬਰ 13 ਤੋਂ ਕਾਂਗਰਸ ਵੱਲੋਂ ਇਲੈਕਸ਼ਨ ਲੜ ਰਹੀ ਹਾਂ ਤੇ ਸਾਨੂੰ ਬਹੁਤ ਹੀ ਉਤਸ਼ਾਹ ਮਿਲਿਆ ਹੈ। ਜਦੋਂ ਜਿੱਦਾਂ ਜਿੱਦਾਂ ਅਸੀਂ ਡੋਰ ਟੂ ਡੋਰ ਕੀਤਾ ਹੈ, ਲੋਕੀ ਨਾਲ ਸਾਡੇ ਚੱਲੇ ਨੇ। ਅਸੀਂ ਛੋਟੀ ਜਿਹੀ ਮੀਟਿੰਗ ਇੱਕ ਕਰਨ ਜਾਂਦੇ ਸੀ ਲੋਕਾਂ ਦੇ ਘਰਾਂ ਵਿੱਚ, ਲੇਕਿਨ ਉਹ ਮੀਟਿੰਗ ਕਦੋਂ ਇੱਕ ਜਲਸੇ ਦਾ ਰੂਪ ਲੈ ਲੈਂਦੀ ਸੀ, ਸਾਨੂੰ ਪਤਾ ਹੀ ਨਹੀਂ ਚੱਲਦਾ ਸੀਗਾ। ਸਾਡੇ ਨਾਲ ਲੋਕੀ ਆਪਣੀਆਂ ਗਲੀਆਂ ਕਢਵਾਉਣ ਲੱਗ ਪੈਂਦੇ ਸੀਗੇ ਆ ਕੇ ਔਰ ਸਾਨੂੰ ਬਹੁਤ ਹੀ ਉਤਸ਼ਾਹ ਮਿਲਿਆ ਹੈ। ਅਸੀਂ ਬਹੁਤ ਹੀ ਖੁਸ਼ ਹਾਂ ਕਿ ਲੋਕੀ ਸਾਡੇ ਨਾਲ ਆਪਣੀਆਂ ਸਾਰੀਆਂ ਹੀ ਮੁਸ਼ਕਿਲਾਂ ਹੱਲ ਕਰ ਰਹੇ ਸੀਗੇ। ਲੋਕਾਂ ਨੇ ਆਪਣੇ ਵਲਵਲੇ ਕੱਢੇ ਨੇ ਸਾਡੇ ਨਾਲ ਕਿ ਸਾਡੀ ਗਲੀਆਂ ਦੇਖੋ ਕੀ ਹਾਲ ਹੋਇਆ ਹੋਇਆ ਹੈ, ਸਾਡੇ ਜਿਹੜੇ ਸੀਵਰੇਜ ਨੇ ਉਹ ਭਰ ਕੇ ਉੱਪਰ ਤੱਕਰ ਆਏ ਹੋਏ ਨੇ, ਬਾਹਰ ਆਏ ਹੋਏ ਨੇ, ਕਿ ਤੁਹਾਨੂੰ ਲੱਗਦਾ ਹੈ ਕਿ ਅਸੀਂ ਆਉਣ ਵਾਲੀ ਸਰਕਾਰ ਦੁਬਾਰਾ ਇਹੀ ਚੁਣਾਂਗੇ? ਲੋਕਾਂ ਨੇ ਪੂਰਾ ਹੀ ਸਾਨੂੰ ਸਹਿਯੋਗ ਦਿੱਤਾ ਹੈ ਕਿ ਅਸੀਂ ਇਸ ਵਾਰੀ ਤੁਹਾਡੇ ਨਾਲ ਜ਼ਰੂਰ ਖੜ੍ਹੇ ਹਾਂ ਔਰ ਅਸੀਂ ਤੁਹਾਨੂੰ ਹੀ ਜਿਤਾ ਕੇ ਇੱਥੇ ਲੈ ਕੇ ਆਵਾਂਗੇ ਐਜ਼ ਅ ਕੌਂਸਲਰ। ਅੱਜ ਅਸੀਂ ਇਸ ਲਈ ਰੋਡ ਸ਼ੋਅ ਲਾਸਟ ਵਿੱਚ ਰੱਖਿਆ ਹੋਇਆ ਸੀ ਕਿਉਂਕਿ ਪਹਿਲੇ ਅਸੀਂ ਡੋਰ ਟੂ ਡੋਰ ਕਰਕੇ ਹਰ ਇੱਕ ਦੇ ਘਰ ਦੇ ਵਿੱਚ ਹਰ ਇੱਕ ਦੀ ਸਮੱਸਿਆ ਸੁਣਨਾ ਚਾਹੁੰਦੇ ਸੀ ਤੇ ਹੁਣ ਅੱਜ ਦਾ ਅਸੀਂ ਲਾਸਟ ਇਸ ਕਰਕੇ ਰੋਡ ਸ਼ੋਅ ਰੱਖਿਆ ਸੀਗਾ ਕਿ ਅਸੀਂ ਪੂਰਾ ਹੀ ਇਲਾਕਾ ਆਪਣੇ ਸਾਰੇ ਘੁੰਮਾਂਗੇ ਔਰ ਇੱਕ ਵਧੀਆ ਤਰੀਕੇ ਨਾਲ ਸਮਾਪਨ ਕਰਾਂਗੇ ਆਪਣੀ ਇਸ ਜੋ ਵੀ ਆਪਾਂ ਸ਼ੁਰੂ ਕੀਤਾ ਸੀਗਾ।
ਕਸ਼ੂ ਪਿੱਛੇ ਰਹਿ।
ਔਰ ਸਮਾਪਨ ਕਰਦੇ ਹੋਏ ਅਸੀਂ ਟਾਈਮ ਦੇਖ ਰਹੀ ਸੀ ਮੈਂ ਨਾਲ ਦੀ ਨਾਲ, ਕਿਉਂਕਿ ਸਾਨੂੰ ਹਿਦਾਇਤਾਂ ਆਈਆਂ ਹੋਈਆਂ ਸੀ ਉੱਪਰੋਂ ਕਿ 4 ਵਜੇ ਤੱਕ ਅਸੀਂ ਇਹ ਬੰਦ ਕਰ ਦੇਣਾ ਹੈ ਤੇ 3:56 ਤੇ ਮੈਂ ਇਹ ਪ੍ਰਚਾਰ ਪੂਰਾ ਬੰਦ ਕਰਕੇ ਆਪਣੇ ਸਾਰੇ ਹੀ ਜੋ ਵੀ ਮੇਰੇ ਸੀਗੇ, ਮੇਰੇ ਨਾਲ ਸੀਗੇ, ਉਹਨਾਂ ਨੂੰ ਮੈਂ ਕਹਿ ਦਿੱਤਾ ਸੀਗਾ ਕਿ 3:56 ਹੋ ਗਏ ਨੇ, ਹੁਣ ਅਸੀਂ ਕੋਈ ਵੀ ਰੋਡ ਸ਼ੋਅ ਨਹੀਂ, ਸਾਡਾ ਰੋਡ ਸ਼ੋਅ ਖਤਮ ਹੋ ਗਿਆ। Thank you.
ਜੀ, ਯੋਗਰਾਜ ਸ਼ਰਮਾ, ਵਾਈਸ ਪ੍ਰੈਜ਼ੀਡੈਂਟ, ਪੰਜਾਬ ਕਾਂਗਰਸ ਸੇਵਾ ਦਲ ਦੇ ਵੱਲੋਂ। ਅੱਜ ਅਸੀਂ ਮੇਰੀ ਵਾਰਡ ਨੰਬਰ 13 ਤੋਂ ਮੇਰੀ ਨੂੰਹ ਜਿਹੜੀ ਅੱਜ ਮੈਂ ਵਾਰਡ ਦੇ ਵਿੱਚ ਇਹਨਾਂ ਨੂੰ ਇਲੈਕਸ਼ਨ ਲੜਨ ਵਾਸਤੇ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ ਹੈ ਤੇ ਬਹੁਤ ਹੀ ਵਧੀਆ ਵਾਰਡ ਨੰਬਰ 13 ਵਿੱਚ ਇਹਨਾਂ ਨੂੰ ਹੁੰਗਾਰਾ ਮਿਲਿਆ। ਇਹਨਾਂ ਨੇ BA LLB ਕੀਤੀ ਹੋਈ ਹੈ ਔਰ ਕਾਨੂੰਨ ਦੇ ਮੁਤਾਬਕ ਲੋਕਾਂ ਨੇ ਗੱਲਾਂ ਕੀਤੀਆਂ ਤੇ ਕਾਨੂੰਨ ਦੇ ਮੁਤਾਬਕ ਇਹਨਾਂ ਲੋਕਾਂ ਨੂੰ ਗੱਲਾਂ ਦੱਸੀਆਂ ਵੀ ਮੇਰੇ ਫਾਦਰ ਇਨ ਲਾ ਨੇ ਬਹੁਤ ਕੰਮ ਕੀਤਾ ਹੈ, ਸਾਰਾ ਕੁਝ ਦੱਸਿਆ, 1500 ਪੈਨਸ਼ਨਾਂ ਲਵਾਈਆਂ, ਹਾਈ ਵੋਲਟੇਜ ਤਾਰਾਂ ਕਢਾਈਆਂ, ਹੈਂਡੀਕੈਪ ਗਰੀਬਾਂ ਦੀਆਂ ਜੋ ਉਹ ਵੀ ਪੈਨਸ਼ਨਾਂ ਲਵਾਈਆਂ, ਗਰੀਬਾਂ ਕੁੜੀਆਂ ਦੇ ਵਿਆਹ ਕੀਤੇ। ਮੈਂ ਬਹੁਤ ਕੰਮ ਕੀਤੇ ਜੀ, 5 ਸਾਲ ਹੋ ਗਿਆ ਮੈਨੂੰ ਕੰਮ ਕਰਦੇ ਨੂੰ। ਔਰ ਅੱਜ ਅਸੀਂ ਰੋਡ ਸ਼ੋਅ ਕਰਦੇ ਪਏ ਸੀ ਔਰ ਇਹ ਕਾਨੂੰਨ ਦੀ ਪਾਲਣਾ ਕਰਨ ਵਾਲੀ ਲੇਡੀਜ਼ ਹੈ। ਇਹਨੇ ਘੜੀ ਦਾ ਟਾਈਮ ਦੇਖਿਆ 3:56 ਤੇ, ਇਹਨਾਂ ਨੇ ਕਿਹਾ, "ਪਾਪਾ, ਟਾਈਮ ਹੋ ਗਿਆ, ਅਸੀਂ ਰੋਡ ਸ਼ੋਅ ਖਤਮ ਕਰਨਾ।" ਮੈਨੂੰ ਬੜੀ ਖੁਸ਼ੀ ਹੋਈ ਕਿ ਵਾਰਡ ਨੰਬਰ 13 ਦੇ ਵਾਸੀ ਅਗਰ ਇਹਨੂੰ ਭਾਰੀ ਬਹੁਮਤ ਨਾਲ ਜਿਤਾਉਣਗੇ ਔਰ ਇਹ ਕਾਨੂੰਨ ਦੀ ਪਾਲਣਾ ਕਰਦੀ ਹੋਈ ਵਾਰਡ ਨੂੰ ਸੋਨੇ ਦੀ ਤਰ੍ਹਾਂ ਚਮਕਾ ਦੇਗੀ। ਜਿਸ ਤਰ੍ਹਾਂ ਮੈਂ ਮਿਹਨਤ ਨਾਲ ਕੰਮ ਕੀਤਾ ਹੈ, ਉਸੇ ਤਰ੍ਹਾਂ ਇਹ ਮਿਹਨਤ ਨਾਲ ਕੰਮ ਕਰੇਗੀ। ਇਹ ਹੁਣ ਵਾਰਡ ਨੰਬਰ 13 ਦੇ ਲੋਕਾਂ ਨੂੰ ਚਾਹੀਦਾ ਹੈ ਕਿ ਪੜ੍ਹਿਆ ਲਿਖਿਆ ਇਨਸਾਨ ਨੂੰ ਅੱਗੇ ਲਿਆਉਣ ਜਾਂ ਇੱਕ ਅਨਪੜ੍ਹ ਜਾਂ ਠੱਗ ਜੋ ਹੋਇਆ, ਠੱਗੀਆਂ ਮਾਰਨ ਵਾਲੇ ਇਨਸਾਨ ਨੂੰ ਅੱਗੇ ਲੈ ਕੇ ਆਉਣ। ਕਿਉਂਕਿ ਮੈਨੂੰ ਪਤਾ ਜਿਹੜਾ ਇੱਕ ਦਲ ਬਦਲ ਕੇ ਦੂਜੇ ਦਲ, ਕਦੀ ਆਮ ਆਦਮੀ ਪਾਰਟੀ 'ਚ, ਕਦੀ ਕਾਂਗਰਸ 'ਚ, ਕਦੀ ਬੀਜੇਪੀ 'ਚ, ਜਿਹੜਾ ਦਲ ਚੰਗਾ ਲੱਗਦਾ ਉਸ ਦਲ ਵਿੱਚ ਭੱਜ ਭੱਜ ਕੇ ਤੇ ਸੀਟਾਂ ਲੈ ਲੈਂਦੇ ਆ। ਅਸੀਂ ਕੱਟੜ ਕਾਂਗਰਸੀ, ਕੱਟੜ ਪਰਿਵਾਰ ਹੈ। ਅਸੀਂ ਨਾ ਕੋਈ ਦਲ ਬਦਲਿਆ, ਨਾ ਕੋਈ ਕਦੀ ਰਿਸ਼ਵਤ ਖਾਧੀ ਹੈ, ਨਾ ਕਿਸੇ ਨੂੰ ਕੋਈ ਰਿਸ਼ਵਤ ਲੈਣ ਦਿੱਤੀ ਹੈ। ਨਿਸਵਾਰਥ ਸੇਵਾ ਕੀਤੀ ਹੈ, ਨਿਸਵਾਰਥ ਸੇਵਾ ਕਰਾਂਗੇ। ਸਾਡਾ ਇਹ ਅਸੂਲ ਹੈ। ਇਮਾਨਦਾਰੀ ਨਾਲ ਚੱਲੇ ਆ, ਇਮਾਨਦਾਰੀ ਨਾਲ ਚੱਲਾਂਗੇ ਔਰ ਇਲਾਕੇ ਦੀ ਨੁਹਾਰ 13 ਨੰਬਰ ਵਾਰਡ ਦੀ ਬਦਲਾਂਗੇ। ਅਗਰ ਇਲਾਕੇ ਦੇ ਨਿਵਾਸੀ 13 ਨੰਬਰ ਵਾਰਡ ਦੇ ਮੇਰੀ ਇਸ ਬੇਟੀ ਨੂੰ ਬਹੁਮਤ ਨਾਲ ਜਿਤਾਉਂਦੇ ਨੇ, ਇਹਨਾਂ ਨੂੰ ਅਗਲੇ 5 ਸਾਲ ਵਿੱਚ ਵੋਟਾਂ ਮੰਗਣ ਦੀ ਜ਼ਰੂਰਤ ਨਹੀਂ ਪਏਗੀ। ਲੋਕ ਖੁਦ ਵੋਟ ਪਾਉਣ ਆਉਣਗੇ, ਕਹਿਣਗੇ ਕਿ ਅਸੀਂ ਵੋਟ ਐਡਵੋਕੇਟ ਸਾਰਿਕਾ ਸ਼ਰਮਾ ਨੂੰ ਹੀ ਪਾਉਣੀ ਹੈ। ਉਹ ਜਿਹੜੀ ਪੰਜਾਬ 'ਚ ਸਰਕਾਰ ਝਾੜੂ ਦੀ ਲੋਕਾਂ ਨੇ ਇੱਕਦਮ ਡੰਡਾ ਪਿੱਟ ਕੇ ਬਣਾ ਦਿੱਤੀ, ਬਹੁਤ ਕੰਮ ਹੋਣਗੇ, ਕੋਈ ਕੰਮ ਨਹੀਂ ਹੋਏ। ਇੱਕ ਲੇਡੀਜ਼ ਨੂੰ 1000 ਰੁਪਏ ਦਾ ਵਾਅਦਾ ਕੀਤਾ ਸੀ, ਅੱਜ 3 ਸਾਲ ਹੋਣ ਜਾ ਰਹੇ ਆ, 36,000 ਰੁਪਇਆ ਬਣਦਾ ਹੈ। ਹਰ ਲੇਡੀ ਨੂੰ ਕਿ ਆਸ ਸੀ ਕਿ ਉਸ ਘਰ ਰਸੋਈ ਚੱਲੇਗੀ ਸਾਡੀ, ਲੇਕਿਨ ਇਹਨਾਂ ਝੂਠਾ ਵਾਅਦਾ ਕਰਕੇ ਸਰਕਾਰ ਬਣਾ ਲਈ। ਜ਼ੀਰੋ ਬਿੱਲ ਦੀ ਜਿਹੜੀ ਗੱਲ ਕਰਦੇ ਨੇ, ਉਹ ਵੀ ਬਿਲਕੁਲ ਝੂਠੀ ਹੈ ਕਿ ਚੰਨੀ ਸਾਹਿਬ ਦੇ ਵੇਲੇ ਬਿੱਲ ਬਹੁਤ ਵਧੀਆ, 300 ਯੂਨਿਟਾਂ ਮਾਫ਼ ਸੀ ਤੇ ਬਿੱਲ ਬਹੁਤ ਘੱਟ ਹੁੰਦਾ ਸੀ। ਹਰ ਬਿੱਲ ਜਿਹੜਾ ਘਰ ਵਾਲਾ ਸੀ, ਉਹ ਬਿੱਲ ਦੇਣ ਨੂੰ ਤਿਆਰ ਹੁੰਦਾ ਸੀ। ਹੁਣ ਬਿੱਲ ਦੇ ਰੇਟ ਇੰਨੇ ਵਧਾ ਦਿੱਤੇ ਨੇ, 300 ਯੂਨਿਟ ਦਾ ਕੀ, 601 ਯੂਨਿਟ, ਇਹਨਾਂ ਨੇ 600 ਯੂਨਿਟ ਮਾਫ਼ ਕੀਤੀ ਆ। 601 ਯੂਨਿਟ ਹੋਣ ਤੇ ਉਹ ਬਿੱਲ ਠੋਕ ਕੇ ਆ ਜਾਂਦਾ ਤੇ ਬਿੱਲ ਨਹੀਂ ਦਿੱਤਾ ਜਾ ਰਿਹਾ। ਮਿਡਲ ਕਲਾਸ ਵਾਲਾ ਤੇ ਬਿੱਲ ਆ ਹੀ ਰਹੇ ਨੇ। ਜਿਨ੍ਹਾਂ ਦੇ ਘਰ ਇੱਕ ਪੱਖਾ ਹੈ, ਉਹਨਾਂ ਦਾ ਹੀ ਬਿੱਲ ਆ ਰਿਹਾ। ਇਹ ਬਿੱਲਾਂ ਦੀ ਵੀ ਗੱਲ ਇਹਨਾਂ ਦੀ ਝੂਠੀ ਹੈ। ਕੋਈ ਸੜਕਾਂ ਨਹੀਂ ਬਣੀਆਂ, ਕੋਈ ਸਫਾਈਆਂ ਨਹੀਂ ਹੋਈਆਂ, ਕੋਈ ਕਿਸੇ ਦਾ ਕੰਮ ਨਹੀਂ ਹੋਇਆ। ਸਿਰਫ ਅਖਬਾਰਾਂ 'ਚ ਤੇ ਸਿਰਫ ਮੀਡੀਆ ਦੇ ਵਿੱਚ ਵਾਹ ਵਾਹ ਲੁੱਟ ਰਹੇ ਨੇ। ਕੱਲ੍ਹ ਭਗਵੰਤ ਮਾਨ ਜੀ ਹਲਕੇ 'ਚ ਆਏ ਸੀ, ਐਵੇਂ ਹੀ ਸੋਸ਼ਲ ਛੱਡ ਕੇ ਚਲੇ ਗਏ, ਕੋਈ ਕੰਮ ਹੋਇਆ ਨਹੀਂ। ਅਸੀਂ ਆਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਐਵੇਂ 25 ਮਿੰਟ ਬੋਲ ਕੇ ਚਲੇ ਗਏ, ਕੰਮ ਕੋਈ ਹੋਇਆ ਨਹੀਂ। ਇਹ ਸਭ ਘਰ ਦੇ ਲੇਡੀਜ਼ ਨੂੰ ਪਤਾ ਹੈ, ਹਰ ਜਨਤਾ ਨੂੰ ਪਤਾ ਹੈ ਕਿ ਇਸ ਝਾੜੂ ਵਾਲੇ ਨੇ ਕੀ ਕੀਤਾ। ਝਾੜੂ ਮੇਰੇ ਹਿਸਾਬ ਨਾਲ ਝਾੜੂ ਤੇ ਖਿੱਲਰ ਗਿਆ ਹੈ ਤੇ ਲੋਕਾਂ ਨੇ ਜਵਾਬ ਕੱਲ੍ਹ 21 ਤਰੀਕ ਨੂੰ ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਦੇ ਦੇਣਾ ਹੈ। ਫਿਰ ਆਉਣ ਵਾਲੀ 2027 ਦੇ ਵਿੱਚ ਜਿਹੜੀ ਇਲੈਕਸ਼ਨ ਹੋਣੀ ਹੈ ਪੰਜਾਬ ਵਿੱਚ, ਬਹੁਮਤ ਨਾਲ ਸਰਕਾਰ ਕਾਂਗਰਸ ਦੀ ਬਣੇਗੀ, ਸੀਐਮ ਕਾਂਗਰਸ ਦਾ ਬਣੇਗਾ ਔਰ ਸੈਂਟਰ ਵਿੱਚ ਵੀ ਸਰਕਾਰ ਆਉਣ ਵਾਲੀ ਕਾਂਗਰਸ ਦੀ ਬਣੇਗੀ। ਜੈ ਹਿੰਦ।
ਮੇਰਾ ਨਾਮ ਵੰਦਨਾ ਸ਼ਰਮਾ ਹੈ। ਮੈਂ 13 ਨੰਬਰ ਵਾਰਡ ਨਿਵਾਸੀਆਂ ਨੂੰ ਇਹ ਬੇਨਤੀ ਕਰਦੀ ਹਾਂ ਕਿ ਮੇਰੀ ਨੂੰਹ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ ਤੇ ਸਭ ਦੀਆਂ ਮੁਸ਼ਕਲਾਂ ਹੱਲ ਕਰੇ।
ਮੈਂ ਦੀਪੂ ਪਹਿਲਵਾਨ। ਸ਼੍ਰੀ ਅਸ਼ਵਨੀ ਕੁਮਾਰ ਪੱਪੂ ਜੀ, ਜੋ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਕਾਂਗਰਸ ਕਮੇਟੀ ਦੇ, ਉਹਨਾਂ ਨੇ ਆਪਣੇ ਜਿੰਨੇ ਅਬਜ਼ਰਵਰ ਨੇ, ਜਿੰਨੇ ਆਪਣੇ ਟੀਮ ਮੈਂਬਰ ਨੇ, ਉਹਨਾਂ ਨੂੰ ਹਰ ਵਾਰਡ ਦੇ ਵਿੱਚ ਲਾਇਆ। ਮੇਰੀ ਵਾਰਡ ਵੀ 13 ਨੰਬਰ 'ਚ ਡਿਊਟੀ ਲੱਗੀ ਹੈ। ਮੇਰੀ ਕਿਸਮਤ ਜਾਗ ਗਈ ਕਿ ਮੇਰਾ ਪਰਿਵਾਰ ਨਿਕਲਿਆ ਜੀ, ਇੱਥੇ ਮੇਰੀ ਡਿਊਟੀ ਲੱਗੀ ਹੈ। ਤੇ ਮੈਂ ਇੱਥੋਂ ਦੀ ਵਾਰਡ ਦੀ ਜੋ ਵੀ ਸਰਵੇ ਕੀਤਾ ਜਾਂ ਜੋ ਵੀ ਮੈਂ ਦੇਖਿਆ, ਵਾਰਡ ਨੂੰ ਇੱਕ ਵਧੀਆ ਕੌਂਸਲਰ ਮਿਲਣ ਜਾ ਰਿਹਾ। ਵਾਰਡ ਵਾਲਿਆਂ ਨੂੰ ਮੇਰਾ ਇਹੋ ਮੈਸੇਜ ਆ ਕਿ ਪੜ੍ਹੇ ਲਿਖੇ ਸੂਝਵਾਨ ਬੰਦੇ ਨੂੰ ਵੋਟ ਦਿਓ, ਨਾ ਕਿ ਕਿਸੇ ਨਲਾਇਕ ਬੰਦੇ ਨੂੰ। ਚੰਗੇ ਬੰਦੇ ਨੂੰ ਤੁਸੀਂ ਵੋਟ ਦਿਓਗੇ, ਤੁਹਾਡੀ ਵਾਰਡ ਦਾ ਤੇ ਤੁਹਾਡੇ ਪਰਿਵਾਰ ਦਾ ਆਪਣੇ ਆਪ ਸੁਧਾਰ ਹੋ ਜਾਏ।
ਕਾਂਗਰਸ ਪਾਰਟੀ ਦੀ ਪ੍ਰਧਾਨ ਪ੍ਰਿਆ। ਮੈਂ ਇੰਨਾ ਹੀ ਕਹਿਣਾ ਚਾਹੁੰਦੀ, ਜਿਵੇਂ ਇਹਨਾਂ ਨੇ ਰੋਡ ਸ਼ੋਅ ਕੱਢਿਆ ਅੱਜ 13 ਨੰਬਰ ਵਾਰਡ 'ਚ ਨਿਕਲਿਆ, ਸਾਰਿਆਂ ਦਾ ਉਤਸ਼ਾਹ ਦੇਖਿਆ ਤੇ ਇਸ ਇਲਾਕਾ ਵਾਸੀਆਂ ਨੂੰ ਮੈਂ ਇੰਨਾ ਹੀ ਕਹਿਣਾ, 21 ਤਰੀਕ ਨੂੰ ਜਾਓ ਸਾਰੇ ਦੇ ਸਾਰੇ ਤੇ ਵੋਟ ਪਾ ਕੇ ਆਓ ਤੇ ਸਾਰਿਕਾ ਜੀ ਨੂੰ ਜਿਤਾਓ।